ਸਾਰੇ ਲੋਕੀ ਇਸ ਗੱਲ ਨੂੰ ਮੈਂਟਲੀ ਪ੍ਰੀਪੇਅਰ ਹੋ ਜਾਓ ਕਿ ਤੁਹਾਨੂੰ ਵੀ ਫੋਨ ਆਊਗਾ ਕਿਉਂਕਿ ਸਾਨੂੰ ਵੀ ਆਉਂਦਾ ਹੈ ਉਹਦੇ ਵਿੱਚੋਂ ਜੇ ਪੁਲਿਸ ਵੱਲੋਂ ਫੋਨ ਹੋਵੇ ਦੱਸੋ ਮੈਂ ਮਤਲਬ ਲੌਜੀਕਲ ਜੀ ਗੱਲ ਮੈਂ ਪੁੱਛ ਰਿਹਾ ਕਿ ਭਾਈ ਕੋਈ ਜਿਸ ਤੇ ਰਿਸ਼ਵਤ ਲੈਣੀ ਹੋਵੇ ਉਹ ਅਕਾਊਂਟ ਤੇ ਰਿਸ਼ਵਤ ਥੋੜੀ ਲੈਂਦਾ ਹੈ ਇੱਕ ਵਾਰੀ ਮੈਨੂੰ ਵੀ ਫੋਨ ਆਇਆ ਸੀਗਾ ਮਤਲਬ ਕਿ ਕਈ ਵਾਰੀ ਆ ਜਾਂਦਾ ਹੈ ਕਿ ਉਹ ਫਲਾ ਤਾਂ ਤੋਂ ਪਾ ਬੋਲ ਰਹੇ ਕਿ ਜੀ ਉਹ ਫੇਰੀ ਵਿੱਚ ਆ ਹੋ ਗਿਆ ਜੀ ਤੁਸੀਂ ਉਹ ਕਰੋ ਜੀ ਤੇ ਮੈਂ ਉਹਨੂੰ ਪੁੱਛਣ ਲੱਗਿਆ ਹਸੀ ਸਿੰਘ ਮੈਂ ਉਹਨੂੰ ਪੁੱਛਿਆ ਵਾ ਕਿ ਤੁਹਾਨੂੰ ਪਤਾ ਹੈ ਤੁਸੀਂ ਕਿਹਨੂੰ ਫੋਨ ਕਰ ਰਹੇ? ਜੋ ਕਹਿੰਦਾ ਨਹੀਂ ਜੀ ਮੈਂ ਕਿਹਾ ਮੈਂ ਆਈਜੀ ਕਾਊਂਟਰ ਇੰਟੈਲੀਜੈਂਸ ਬੋਲ ਰਿਹਾ ਤੇ ਹੱਸਣ ਲੱਗਿਆ ਉੱਚੀ ਕਹਿੰਦਾ ਕਹਦਾ ਅੱਛਾ ਜੀ ਤੁਹਾਨੂੰ ਲੱਗਿਆ ਫੋਨ ਪਰਚਲ ਨੈਟਵਰਕ ਤੋਂ ਫੋਨ ਜਦੋਂ ਕਰਦੇ ਨੇ ਉਸ ਵੇਲੇ ਉਹਨਾਂ ਦਾ ਉਹਨੂੰ ਇਹ ਇਮਿਊਨਿਟੀ ਰਹਿੰਦੀ ਹੈ ਕਿ ਸਾਨੂੰ ਟ੍ਰੇਸ ਨਹੀਂ ਕੀਤਾ ਜਾ ਸਕਦਾ ਜਾਂ ਸਾਨੂੰ ਟ੍ਰੇਸ ਕਰਨ 'ਚ ਔਖਾ ਲੱਗੂਗਾ ਤਾਂ ਪੁਲਿਸ ਨੂੰ ਇਤਨਾ ਸਮਾਂ ਕਿੱਥੇ ਆਏਗਾ ਕਿ ਇਹਨੂੰ ਟ੍ਰੇਸ ਕਰਨੀ ਫਿਰੇ ਜਿਸ ਟ੍ਰੇਸ ਕਾਲ ਜਦੋਂ ਆਉਂਦੀ ਹੈਗੀ ਜੋ ਮਰਜ਼ੀ ਹੋਵੇ ਜਿਹੜੇ ਬਹਾਨੇ ਨਾਲ ਹੋਵੇ ਜਦੋਂ ਕੋਈ ਕੰਦਾ ਕਵੇ ਕਿ ਵੀ ਪੈਸੇ ਜਮਾ ਕਰਾਣੇ ਠਹਿਰ ਜੀ किसी के अरेस्ट की खबर दे दे किसी के एक्सीडेंट की खबर दे दूँ दे दे, कोई ये दस दे कि बिजली का मीटर कट रहा जी थोड़ा बच्चा जो है पी आर कैंसिल हो रहा जी या कैनेडा च एक्सीडेंट हो गया जी ऑस्ट्रेलिया एक्सीडेंट हो गया ठहर जाओ रुको एक बार बार ये जिस बंद बारे गल हो रही है पहला उन्होंने फोन ਸਾਰੇ ਲੋਕੀ ਇਸ ਗੱਲ ਨੂੰ ਮੈਂਟਲੀ ਪ੍ਰੀਪੇਅਰ ਹੋ ਜਾਓ ਕਿ ਤੁਹਾਨੂੰ ਵੀ ਫੋਨ ਆਊਗਾ ਕਿਉਂਕਿ ਸਾਨੂੰ ਵੀ ਆਉਂਦਾ ਹੈ ਉਹਦੇ ਵਿੱਚੋਂ ਜੇ ਪੁਲਿਸ ਵੱਲੋਂ ਫੋਨ ਹੋਵੇ ਦੱਸੋ ਮੈਂ ਮਤਲਬ ਲੌਜੀਕਲ ਜਿਹੀ ਗੱਲ ਮੈਂ ਪੁੱਛ ਰਿਹਾ ਕਿ ਭਈ ਕੋਈ ਜਿਸ ਤੇ ਰਿਸ਼ਵਤ ਲੈਣੀ ਹੋਵੇ ਉਹ ਅਕਾਊਂਟ ਸੇ ਰਿਸ਼ਵਤ ਤੋੜੀ ਲੈਂਦਾ ਹੈ ਕਿਉਂਕਿ ਸਾਡਾ ਪਰਿਵਾਰ ਹੈਗੇ ਉਹਨਾਂ ਦੇ ਨਾਲ ਜਦੋਂ ਠੱਗੀ ਹੋਵੇ ਜਦੋਂ ਉਹਦਾ ਨੁਕਸਾਨ ਹੋਵੇ ਤਾਂ ਦਿਲ ਨੂੰ ਪੀੜਾ ਹੁੰਦੀ ਹੈ ਨਹੀਂ ਠੱਗ ਤਾਂ ਦੇਖੋ ਸਾਰੇ ਨੂੰ ਫੋਨ ਕਰੀ ਜਾਂਦੇ ਨੇ ਉਹਨੂੰ ਇਹ ਪਤਾ ਹੈਗਾ ਕਿ ਨੰਬਰ ਉਹਨਾਂ ਕੋਲ ਹੁੰਦੇ ਨੇ ਕਈ ਵਾਰੀ ਬੰਦੇ ਵਾਰੇ ਪਤਾ ਨਹੀਂ ਦਿੰਦਾ ਉਹਨੂੰ ਤੇ ਇੱਕ ਵਾਰੀ ਮੈਨੂੰ ਵੀ ਫੋਨ ਆਇਆ ਸੀਗਾ ਬਲਕਿ ਕਈ ਵਾਰੀ ਆ ਜਾਂਦਾ ਕਿ ਉਹ ਫਲਾ ਥਾ ਤੋਂ ਆਪਾਂ ਬੋਲ ਰਹੇ ਕਿ ਜੀ ਉਹਦੇ ਵਿੱਚ ਆ ਹੋ ਗਿਆ ਜੀ ਤੁਸੀਂ ਉਹ ਕਰੋ ਜੀ ਤੇ ਮੈਂ ਉਹਨੂੰ ਪੁੱਛਣ ਲੱਗਿਆ ਹਸੀ ਇਸ ਵਿੱਚ ਮੈਂ ਉਹਨੂੰ ਪੁੱਛਿਆ ਕਿ ਤੁਹਾਨੂੰ ਪਤਾ ਹੈ ਤੁਸੀਂ ਕਿਹਨੂੰ ਫੋਨ ਕਰ ਰਹੇ ਤਾਂ ਕਹਿੰਦਾ ਨਹੀਂ ਜੀ ਮੈਂ ਕਿਹਾ ਮੈਂ ਆਈਜੀ ਕਾਊਂਟਰ ਇੰਟੈਲੀਜੈਂਸ ਬੋਲ ਰਿਹਾ ਤੇ ਹਸੜ ਲੱਗਿਆ ਉੱਚੀ ਉੱਚੀ ਕਹਿੰਦੇ ਕਹਦਾ ਐਸਾ ਜੀ ਤੁਹਾਨੂੰ ਲੱਗੇ ਫੋਨ ਜਾ ਕੇ ਇਹ ਬੇਸਿਕਲੀ ਵਰਚੁਅਲ ਨੈਟਵਰਕ ਤੋਂ ਫੋਨ ਕਰਦੇ ਨੇ ਤੇ ਵਰਚੁਅਲ ਨੈਟਵਰਕ ਤੋਂ ਫੋਨ ਜਦੋਂ ਕਰਦੇ ਨੇ ਉਸ ਵੇਲੇ ਉਹਨਾਂ ਦਾ ਉਹਨੂੰ ਇਹ ਇਮਿਊਨਿਟੀ ਰਹਿੰਦੀ ਹੈ ਕਿ ਸਾਨੂੰ ਟ੍ਰੇਸ ਨਹੀਂ ਕੀਤਾ ਜਾ ਸਕਦਾ ਜਾਂ ਸਾਨੂੰ ਟ੍ਰੇਸ ਕਰਨ 'ਚ ਔਖਾ ਲੱਗੂਗਾ ਤਾਂ ਪੁਲਿਸ ਕੋਲ ਇਹ ਨਾਲ ਸਮਾਂ ਕਿੱਥੇ ਹੈਗਾ ਕਿ ਯੂ نو ਟ੍ਰੇਸ ਕਰਨੀ ਫਿਰੇ ਇਹ ਜਿਹੜੀ ਗੱਲ ਹੈਗੀ ਆ ਇਹ ਇਹਨਾਂ ਨੂੰ ਇਮਬੋਲਡਨ ਕਰ ਦਿੰਦੀਆਂ ਨੇ ਤੇ ਮੇਰਾ ਵੈਸੇ ਕਹਿਣਾ ਤੁਹਾਨੂੰ ਸਾਰਿਆਂ ਨੂੰ ਇਹੀ ਹੈਗਾ ਕਿ ਜਦੋਂ ਵੀ ਫੋਨ ਆਏ ਡਿਸਟ੍ਰਿਕਟਸ ਕਾਲ ਜਦੋਂ ਆਉਂਦੀ ਹੈਗੀ ਜੋ ਮਰਜ਼ੀ ਹੋਵੇ ਜਿਹੜੇ ਬਹਾਨੇ ਨਾਲ ਹੋਵੇ ਜਦੋਂ ਕੋਈ ਬੰਦਾ ਕਵੇ ਕਿ ਵੀ ਪੈਸੇ ਜਮਾ ਕਰਾਣੇ ਠਹਿਰ ਜਾ ਜੀ ਕਿਸੇ ਦੇ ਅਰੈਸਟ ਦੀ ਖਬਰ ਦੇ ਦੇ ਵੀ ਕਿਸੇ ਦੇ ਐਕਸੀਡੈਂਟ ਦੀ ਖਬਰ ਦੇ ਦੇ ਤੁਹਾਨੂੰ ਕੋਈ ਇਹ ਦੱਸ ਦੇ ਕਿ ਵੀ ਤੁਹਾਡਾ ਬਿਜਲੀ ਦਾ ਮੀਟਰ ਕੱਟ ਜਾ ਰਿਹਾ ਜੀ ਤੁਹਾਡਾ ਬੱਚਾ ਜਿਹੜਾ ਹੈਗਾ ਉਹਦਾ ਪੀਆਰ ਕੈਨਸਲ ਹੋ ਰਿਹਾ ਜੀ ਜਾਂ ਕੈਨੇਡਾ 'ਚ ਐਕਸੀਡੈਂਟ ਹੋ ਗਿਆ ਜੀ ਆਸਟ੍ਰੇਲੀਆ 'ਚ ਐਕਸੀਡੈਂਟ ਹੋ ਗਿਆ ਠਹਿਰ ਜਾਓ ਰੁਕੋ ਇੱਕ ਵਾਰੀ ਇਹ ਜਿਸ ਬੰਦੇ ਬਾਰੇ ਗੱਲ ਹੋ ਰਹੀ ਹੈ ਪਹਿਲਾਂ ਉਹਨੂੰ ਫੋਨ ਕਰੋ ਹਮ ਠੀਕ ਹੈ ਕੱਟੋ ਫੋਨ ਕਰੋ ਉਹਦੇ ਸਾਥ ਦੇ ਜਿਹੜੇ ਬੰਦੇ ਨੇ ਉਹਨੂੰ ਫੋਨ ਕਰੋ ਪੈਨਿਕ اٹੈਕ ਤੋਂ ਬਾਹਰ ਨਿਕਲ ਲੈ ਜੀ ਇੱਕ ਵਾਰੀ ਪੈਨਿਕ اٹੈਕ ਤੋਂ ਬਾਹਰ ਨਿਕਲ ਜਾਓ ਬਾਕੀ ਉਹ ਤੋਂ ਬਾਅਦ ਕਿਰੋਨਾ ਰਿਜ਼ੋਰਟ ਨਹੀਂ ਚੱਲਦਾ ਆਮ ਹੀ ਨੇ ਦੇਖੋ ਬਾਲੋ ਕਿਸੇ ਨੂੰ ਐਕਸੀਡੈਂਟ ਕਹਿ ਦੇਣਗੇ ਕਿਸੇ ਨੂੰ ਕਹਿ ਦੇਣਗੇ ਜੀ ਪੁਲਿਸ ਨੇ ਫੜ ਲਿਆ ਹੈ ਕਿਸੇ ਦੀ ਬੇਟੀ ਵਾਰੇ ਕਹਿ ਦੇਣਗੇ ਦੇਖੋ ਜੀ ਉਹਨਾਂ ਨੇ ਸ਼ਰਾਬ ਪੀਤੇ ਹੋਏ ਜਦੋਂ ਆ ਵੀ ਗੱਲ ਹੋ ਰਹੀ ਸੀਗੀ ਕਿ ਉਹਨਾਂ ਨੇ ਜਿਹੜਾ ਹੈਗਾ ਪੁਲਿਸ ਨੇ ਫੜ ਲਿਆ ਹੋਇਆ ਲੋਕੀ ਆਪਣੇ ਬੱਚਿਆਂ ਦੀ ਗੱਲ ਸੁਣ ਕਰਕੇ ਬਹੁਤ ਜ਼ਿਆਦਾ ਇਮੋਸ਼ਨਲ ਹੋ ਜਾਂਦੇ ਨੇ ਸੈਂਟੀਮੈਂਟਲ ਹੋ ਜਾਂਦੇ ਨੇ ਹੁਣ ਉਦੇ ਵਿੱਚੋਂ ਜੇ ਪੁਲਿਸ ਵੱਲੋਂ ਫੋਨ ਹੋਵੇ ਦੱਸੋ ਮੈਂ ਮਤਲਬ ਲੌਜੀਕਲ ਜਿਗਲ ਮੈਂ ਪੁੱਛ ਰਿਆ ਕਿ ਭਈ ਕੋਈ ਜਿਸ ਨੇ ਰਿਸ਼ਵਤ ਲੈਣੀ ਹੋਵੇ ਉਹ ਅਕਾਊਂਟ 'ਚ ਰਿਸ਼ਵਤ ਥੋੜੀ ਲੈਂਦਾ ਨਹੀਂ ਸੀ ਸਿੱਧੇ ਸਾਰੀ ਗੱਲ ਹੈ ਇਹ ਪਰਿਵਾਰ ਹੀ ਸਾਡਾ ਨਾ ਇਹ ਸਾਡੇ ਜਿੰਨੇ ਨਾਗਰਿਕ ਹੈਗੇ ਸਾਡਾ ਪਰਿਵਾਰ ਹੈਗੇ ਉਹਨਾਂ ਦੇ ਨਾਲ ਜਦੋਂ ਠੱਗੀ ਹੋਵੇ ਜਦੋਂ ਉਹਦਾ ਨੁਕਸਾਨ ਹੋਵੇ ਤਾਂ ਦਿਲ ਨੂੰ ਪੀੜਾ ਹੁੰਦੀ ਹੈ ਅਫਸੋਸ ਹੁੰਦਾ ਹੈਗਾ ਤਾਂ ਹੀ ਮੈਂ ਇਹ ਚਾਹ ਰਿਹਾ ਹੈਗਾ ਕਿ ਇਹਦੇ ਵਿੱਚ ਇੱਕ ਕੈਂਪੇਨ ਅਵੇਅਰਨੈਸ ਦਾ ਚਲਾਇਆ ਜਾਵੇ ਸਾਰੇ ਲੋਕੀ ਇਸ ਗੱਲ ਨੂੰ ਮੈਂਟਲੀ ਪ੍ਰੀਪੇਅਰ ਹੋ ਜਾਓ ਕਿ ਤੁਹਾਨੂੰ ਵੀ ਫੋਨ ਆਊਗਾ ਕਿਉਂਕਿ ਸਾਨੂੰ ਵੀ ਆਉਂਦਾ ਹੈ ਸਾਰੇ ਨੂੰ ਫੋਨ ਆਉਂਦਾ ਹੈਗਾ ਤੇ ਮੈਂਟਲੀ ਪ੍ਰੀਪੇਅਰ ਹੋ ਜਾਓ ਤੇ ਜਦੋਂ ਆ ਜਾਏ ਤਾਂ ਖੁਸ਼ ਹੋ ਜਾਓ ਕਿ ਯਾਰ ਸਾਨੂੰ ਵੀ ਠਾਗਦੇ ਦਿਖੋ ਜੀ ਇਸ ਲੈਕ ਸਮਝਿਆ ਕਿ ਸਾਨੂੰ ਫੋਨ ਕਰ ਲਿਆ ਅਫਸੋਸ ਹੁੰਦਾ ਹੈਗਾ ਤਾਈ ਮੈਂ ਇਹ ਚਾਰਿਆ ਆਏਗਾ ਕਿ ਇਹਦੇ ਵਿੱਚ ਇੱਕ ਕੈਂਪੇਨ ਅਵੇਅਰਨੈਸ ਦਾ ਚਲਾਇਆ ਜਾਵੇ